ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਰੀਤੀ ਰਿਵਾਜ਼ਾਂ ਦੀ ਗੱਲ ਕਰਨ ਤੋਂ ਪਹਿਲਾਂ ਰਿਸ਼ਤੇ ਨਾਤਿਆਂ ਦੀ ਗੱਲ ਕਰੂੰਗੀ। ਪ੍ਰਾਚੀਨ ਕਾਲ ਤੋਂ ਹੀ ਪੰਜਾਬ ਦੇ ਅੰਦਰ ਸੰਯੁਕਤ ਪਰਿਵਾਰਾਂ ਦਾ ਰਿਵਾਜ਼ ਰਿਹਾ ਹੈ। ਇਹਨਾਂ ਪਰਿਵਾਰਾਂ ਦੇ ਵਿੱਚ ਸਭ ਤੋਂ ਪਹਿਲੀ ਇਕਾਈ ਮਾਪੇ ਤੇ ਉਹਨਾਂ ਦੇ ਬੱਚੇ, ਉਸ ਤੋਂ ਬਾਅਦ ਬੱਚਿਆਂ ਦੇ ਬੱਚੇ ਤੇ ਫਿਰ ਬੱਚਿਆਂ ਦੇ ਬੱਚੇ। ਸਮਝੋ ਤਿੰਨ ਪੀੜ੍ਹੀਆਂ ਤੱਕ ਦੀ ਗੱਲ ਹੋ ਜਾਂਦੀ ਸੀ। ਦਾਦਾ, ਦਾਦੇ ਦੇ ਪੁੱਤ, ਦਾਦੇ ਦੇ ਪੋਤੇ ਤੇ ਕਈ ਵਾਰੀ ਪੜੋਤਿਆਂ ਤੱਕ ਗੱਲ ਚਲੀ ਜਾਂਦੀ ਹੁੰਦੀ ਸੀ। ਇਹ ਸੰਯੁਕਤ ਪਰਿਵਾਰਾਂ ਦੇ ਵਿੱਚ ਸਭ ਕੁਝ ਸਾਂਝਾ ਹੁੰਦਾ ਸੀ। ਜਾਇਦਾਦ ਸਾਂਝੀ, ਕਾਰੋਬਾਰ ਸਾਂਝਾ, ਕੰਮ ਕਾਜ ਸਾਂਝੇ, ਔਰ ਸਭ ਤੋਂ ਵਧੀਆ ਜਿਹੜੀ ਚੀਜ਼ ਮੈਨੂੰ ਲੱਗਦੀ ਹੈ ਕਿ ਰਸੋਈ ਸਾਂਝੀ ਹੁੰਦੀ ਸੀ। ਇਹਨਾਂ ਪਰਿਵਾਰਾਂ ਦੇ ਵਿੱਚ ਬੰਦਿਆਂ ਦੀ ਗਿਣਤੀ ਪੰਜਾਹ, ਸੱਠ, ਸੱਤਰ ਤੱਕ ਹੁੰਦੀ ਸੀਗੀ ਇੱਕ ਪਰਿਵਾਰ ਦੇ ਵਿੱਚ। ਫਿਰ ਉਹ ਪਰਿਵਾਰ ਲਾਣਾ ਬਣ ਜਾਂਦਾ ਸੀ। ਤੁਸੀਂ ਲਾਣੇਦਾਰ ਤਾਂ ਸੁਣਿਆ ਹੋਣਾ ਨਾ? ਲਾਣੇਦਾਰ ਉਹ ਬੰਦਾ ਹੁੰਦਾ ਸੀ ਜਿਹਦਾ ਵੱਡਾ ਪਰਿਵਾਰ ਹੁੰਦਾ ਸੀ। ਉਸ ਲਾਣੇਦਾਰ ਦੀ ਆਪਦੇ ਪਰਿਵਾਰ ਦੇ ਵਿੱਚ ਤਾਂ ਬਹੁਤ ਮੁਖੀਆ ਹੋਣ ਕਰਕੇ ਇੱਜ਼ਤ ਹੁੰਦੀ ਸੀ, ਲੇਕਿਨ ਆਲੇ ਦੁਆਲੇ ਦੇ ਉੱਪਰ ਵੀ ਉਸ ਦੇ ਵੱਡੇ ਪਰਿਵਾਰ ਦਾ ਬਹੁਤ ਪ੍ਰਭਾਵ ਹੁੰਦਾ ਸੀ। ਸਾਂਝਿਆਂ ਚੁੱਲ੍ਹਿਆਂ 'ਤੇ ਪੱਕਦੀਆਂ ਰੋਟੀਆਂ ਤਾਈਆਂ ਚਾਚੀਆਂ ਚੋਪੜ ਚੋਪੜ ਨਿਆਣਿਆਂ ਨੂੰ ਖਵਾਉਂਦੀਆਂ, ਡੱਕਿਆਂ 'ਤੇ ਚਿੜੀਆਂ ਬਣਾ ਬਣਾ ਕੇ ਦਿੰਦੀਆਂ, ਚੂਰੀਆਂ ਕੁੱਟਦੀਆਂ ਤੇ ਨਿਆਣੇ ਖਾ ਪੀ ਕੇ ਦਾਦੀ ਦੀ ਰਜਾਈ 'ਚ ਜਾ ਵੜਦੇ। ਦਾਦੀ ਬਾਤਾਂ ਪਾਉਂਦੀ, ਨਿਆਣੇ ਹੁੰਗਾਰੇ ਭਰਦੇ ਸੌਂ ਜਾਂਦੇ। ਇਸ ਤਰ੍ਹਾਂ ਪਤਾ ਹੀ ਨਾ ਲੱਗਦਾ ਕਿ ਬੱਚੇ ਕਦੋਂ ਵੱਡੇ ਹੋ ਗਏ, ਜਵਾਨ ਹੋ ਗਏ, ਕੁੜੀਆਂ ਵਿਆਹੁਣ ਜੋਗੀਆਂ ਹੋ ਗਈਆਂ। ਇੱਥੇ ਮੋਹ ਮੁਹੱਬਤ ਤੇ ਜ਼ਿੰਮੇਵਾਰੀ ਨਾਲ ਕੀਤਾ ਰਿਸ਼ਤਿਆਂ ਦਾ ਨਿਭਾਅ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾ ਦਿੰਦਾ ਸੀ। ਇਸ ਤਰ੍ਹਾਂ ਮੁਟਿਆਰ ਹੋਈਆਂ ਕੁੜੀਆਂ ਦੇ ਲਈ ਵਰ ਘਰ ਲੱਭੇ ਜਾਂਦੇ। ਬੜੇ ਚਾਅ ਮਲਾਰ ਸੱਧਰਾਂ ਦੇ ਨਾਲ ਉਦਾਸ ਮਨ ਕੁੜੀਆਂ ਨੂੰ ਸਹੁਰੇ ਘਰੀਂ ਤੋਰਿਆ ਜਾਂਦਾ। ਇੱਧਰ ਬੜੇ ਵਾਜੇ ਗਾਜਿਆਂ ਦੇ ਨਾਲ ਸ਼ਗਨ ਮਨਾਉਂਦੇ ਹੋਏ ਕਿਸੇ ਦੂਸਰੇ ਘਰ ਦੀਆਂ ਕੁੜੀਆਂ ਵਿਆਹ ਕੇ ਆਪਣੇ ਘਰ ਲਿਆਂਦੀਆਂ ਜਾਂਦੀਆਂ, ਉਹ ਸਾਡੇ ਘਰ ਦੀਆਂ ਨੂੰਹਾਂ ਬਹੂਆਂ ਬਣ ਜਾਂਦੀਆਂ। ਇਸ ਤਰ੍ਹਾਂ ਅਗਲੀ ਪੀੜ੍ਹੀ ਦੀ ਗੱਲ ਚੱਲ ਪੈਂਦੀ। ਵਿਆਹੀਆਂ ਆਈਆਂ ਕੁੜੀਆਂ ਕਿੰਨੇ ਨਵੇਂ ਰਿਸ਼ਤਿਆਂ ਨਾਲ ਜੁੜ ਜਾਂਦੀਆਂ। ਕਿਸੇ ਦੀਆਂ ਉਹ ਨੂੰਹਾਂ ਬਣ ਜਾਂਦੀਆਂ, ਕਿਸੇ ਦੀਆਂ ਭਰਜਾਈਆਂ ਬਣ ਜਾਂਦੀਆਂ, ਕਿਸੇ ਦੀਆਂ ਚਾਚੀਆਂ ਬਣ ਜਾਂਦੀਆਂ ਔਰ ਕਈਆਂ ਦੀਆਂ ਤਾਈਆਂ ਵੀ ਬਣ ਜਾਂਦੀਆਂ। ਇਸੇ ਤਰ੍ਹਾਂ ਨਣਦਾਂ ਜਦੋਂ ਸਹੁਰੇ ਵਿਆਹ ਕੇ ਦੂਜੇ ਪਾਸੇ ਗਈਆਂ ਹੁੰਦੀਆਂ, ਉਹ ਵੀ ਬੜੇ ਚਾਅ ਮਲਾਰ ਤੇ ਖੁਸ਼ੀ ਦੇ ਨਾਲ ਨਵੇਂ ਰਿਸ਼ਤਿਆਂ ਨੂੰ ਅਪਣਾ ਲੈਂਦੀਆਂ ਔਰ ਉਹਨਾਂ 'ਚ ਹੀ ਸਮਾ ਜਾਂਦੀਆਂ।